ਅੱਜ ਪੰਜਾਬ ਵਿੱਚ ਫਨਾਹਗੀਰੀ ਹੈ, ਬਰਬਾਦੀ ਹੈ, ਤਬਾਹੀ ਹੈ ਤੇ ਸਾਰੀ ਤਬਾਹੀ ਲੀਡਰਾਂ ਨੇ ਲਿਆਂਦੀ, ਜਿਨ੍ਹਾਂ ਨੇ Akali Dal ਨੂੰ ਧਰੂ ਤਾਰੇ ਤੋਂ ਪਾਟੇ ਗੀਝੇ ਵਾਲੀਆਂ ਕੌਡੀਆਂ ਬਣਾਇਆ, ਜਿਨ੍ਹਾਂ ਨੇ ਸੂਰਜ ਤੋਂ ਮੋਮਬੱਤੀ ਬਣਾਇਆ, ਉਹਨਾਂ ਤੋਂ ਬਿਨਾਂ ਕੋਈ ਲੀਡਰ ਹੋ ਜਾਏ ਚੱਲ ਜੂਗਾ।
ਹੂੰ
ਨੋਟਾਂ ਦੇ ਟਰੱਕ ਭਰੇ ਵੇ, ਉਹਨੂੰ ਕਿਸੇ ਨੇ ਨਹੀਂ ਦਿੱਤਾ। ਮੈਨੂੰ ਦਿਓ ਲਿਸਟ, ਜੇ ਕੋਈ ਪਿਓ ਦਾ ਪੁੱਤ ਮਾਂ ਦੇ ਛਾਤੀ ਤੇ ਰੱਖ ਕੇ ਸਹੁੰ ਖਾਵੇ, ਉਹਨੇ ਵਰਿਆਮ ਸਿੰਘ ਨੂੰ ਕਿਹਨੇ ਪੈਸੇ ਭੇਜੇ? ਕਿਸੇ ਨੇ ਨਹੀਂ ਭੇਜੇ। ਮੈਂ ਜਦੋਂ ਪੈਸੇ ਲੋਕ ਦੇਣ ਲੱਗੇ, ਮੈਂ ਕਿਹਾ ਜੇ ਕਿਸੇ ਨੇ ਮੈਨੂੰ ਪੈਸੇ ਭੇਜੇ, ਮੈਂ ਥਾਣੇ 'ਚ ਰਪਟ ਦਰਜ ਕਰਾ ਦੂੰ ਵੀ ਮੈਨੂੰ ਰਿਸ਼ਵਤ ਦੇਣ ਲੱਗੇ। ਮੈਨੂੰ ਕਿਸੇ ਨੇ ਸਰੋਪਾ ਹੀ ਨਹੀਂ ਦਿੱਤਾ।
ਅੱਛਾ।
ਜਿਹੜੇ ਬੰਦੀ ਸਿੰਘ ਅੰਦਰ ਆ ਪੰਜ ਹਜ਼ਾਰ ਛੇ ਹਜ਼ਾਰ, ਉਹਨਾਂ ਦੇ ਪਰਿਵਾਰ ਤੋਂ ਵੀ ਕਿਸੇ ਨੇ ਨਹੀਂ ਦਿੱਤਾ। ਮੈਂ ਮੁੱਖ ਮੰਤਰੀ ਹੁੰਦਾ, ਜੇ ਪੈਂਤੀ ਦਿਨ ਤੋਂ ਬਾਅਦ ਮੈਂ ਤੁਹਾਨੂੰ ਨਾ ਕੱਢਦਾ, ਮੇਰੀ ਮਾਂ ਨੇ ਮੇਰੇ ਥਾਪੀ ਮਾਰਨੀ ਸੀ ਸਿਰ 'ਤੇ ਵੀ ਇੱਥੇ ਬੂਥਾ ਚੱਕੀ ਬੈਠਾ ਜਾਂ ਇੱਧਰ ਘਰੇ ਆ ਜਾਓ, ਧਰਮੀ ਫੌਜੀ ਕੱਢ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਵਿੱਚ ਖਾਸ ਤੌਰ ਤੇ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਵੀ ਸੁਣਦੇ ਹੋ, ਵੱਖ-ਵੱਖ ਚੈਨਲ ਤੇ ਵੀ ਸੁਣਦੇ ਹੋ ਤੇ ਰਾਜਨੀਤੀ ਦੇ ਉਹ ਮਾਹਿਰ ਨੇ। ਤਾਂ ਅੱਜ ਵਿਸ਼ੇਸ਼ ਤੌਰ ਤੇ ਪਦਮ ਸ਼੍ਰੀ ਡਾਕਟਰ ਰਤਨ ਸਿੰਘ ਜੱਗੀ ਦੇ ਅੰਤਿਮ ਅਰਦਾਸ ਮੌਕੇ ਪਹੁੰਚੇ ਨੇ। ਸੋ ਉਹਨਾਂ ਨੇ ਕਈ ਕਿਤਾਬਾਂ ਜਿਹੜੀਆਂ ਨੇ ਖਾਸ ਤੌਰ ਤੇ ਪੜ੍ਹੀਆਂ ਨੇ, ਵਿਚਾਰੀਆਂ ਨੇ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਜਿਹੜਾ ਅਮਲ ਵੀ ਕੀਤਾ ਹੈ। ਸੋ ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। Ramoowalia ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਚੜ੍ਹਦੀ ਕਲਾ ਟੀਵੀ ਨੂੰ ਵੀ ਤੇ ਸਰਦਾਰ ਜਗਜੀਤ ਸਿੰਘ ਦਰਦੀ ਸਾਹਿਬ ਨੂੰ, ਮੈਂ ਉਹਨਾਂ ਦੇ ਪਿਤਾ ਦਾ ਵੀ ਜਾਣਕਾਰ ਸੀ, ਉਹਨਾਂ ਨੂੰ ਵੀ ਫਤਿਹ ਬੁਲਾਉਣਾ।
ਹੂੰ
ਤੇ ਸਰੋਤੇ ਦਰਸ਼ਕ, ਸਰੋਤੇ ਤਾਂ ਹੋ ਹੀ ਜਾਂਦੇ ਜਿਹੜੇ ਦਰਸ਼ਕ ਹੈ, ਮੈਂ ਤੁਹਾਨੂੰ ਵੀ ਜੀ ਸਿਰ ਝੁਕਾ ਕੇ ਮੇਰੇ ਵੱਲੋਂ, Ramoowalia ਵੱਲੋਂ ਬਹੁਤ ਬਹੁਤ ਸਤਿਕਾਰ।
ਹੂੰ
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। Ramoowalia ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਰਤਨ ਸਿੰਘ ਜੱਗੀ ਦੀ ਦੀਆਂ ਡੇਢ ਸੌ ਦੇ ਕਰੀਬ ਵੱਧ ਜਿਹੜੀਆਂ ਕਿਤਾਬਾਂ ਨੇ ਉਹ ਆਈਆਂ ਨੇ, ਲੋਕਾਂ ਨੇ ਪੜ੍ਹੀਆਂ ਵੀ ਨੇ, ਸਤਿਕਾਰ ਵੀ ਦਿੱਤਾ ਹੈ। ਅਜਿਹੀ ਕਿਹੜੀ ਜਿਹੜੀ ਕਿਤਾਬ ਹੈ ਵੀ ਜਿਹੜੀ ਤੁਹਾਨੂੰ ਸਭ ਤੋਂ ਵਧੀਆ ਲੱਗੀ, ਵਾਕਈ ਉਹ ਜਿਹੜੀ ਕਿਤਾਬ ਪੜ੍ਹ ਕੇ ਤੁਹਾਨੂੰ ਲੱਗਿਆ ਵੀ ਵਾਕਈ ਇਹ ਪੰਜਾਬ ਨੂੰ ਸੇਧ ਦੇਣ ਵਾਲੀ ਹੈ, ਇਹ ਜ਼ਰੂਰਤ ਹੈ, ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਹੈ?
ਆ ਮੈਂ ਉਹਦੇ ਹੱਥ ਦੇ ਉੱਤੇ ਲਿਖਿਆ ਜੋ ਮੈਂ ਉਹਨਾਂ ਨੂੰ ਕਹਿਣਾ, ਆਹ ਵੀ ਲਿਖਿਆ ਹੋਇਆ, ਕਲਮ ਨਾਲ ਲਿਖਿਆ, ਪੜ੍ਹ ਲਓ।
ਹਾਂ, ਓਕੇ, ਵਾਹ ਜੀ ਵਾਹ, ਫਿਰ ਜ਼ਿਕਰ ਕਰੋ ਥੋੜ੍ਹਾ ਜਿਹਾ।
ਅੱਛਾ, ਕੀ ਲਿਖਿਆ? ਮੈਂ ਲਿਖਿਆ ਵੀ ਨੰਬਰ ਇੱਕ,
ਹੂੰ
ਫਿਕਰਮੰਦੀ ਡਾਕਟਰ ਜੱਗੀ ਜੀ ਤੁਹਾਡਾ ਮਿਸ਼ਨ ਸੀ, ਤੁਹਾਡੀ ਰੂਹ ਸੀ,
ਹੂੰ
ਤੇ ਜੇ ਸੱਚ ਮੰਨੋ ਤਾਂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਤੇ ਬਖਸ਼ਿਸ਼ ਸੀ ਤੇ ਉਹਨਾਂ ਨੇ ਤੁਹਾਡੀ ਮਾਤਾ ਜੀ ਦੇ ਮਹਾਪਵਿੱਤਰ, ਜਿੰਨੀਆਂ ਮਾਵਾਂ ਦੇ ਆਪਾਂ ਦੁੱਧ ਚੁੰਘਦੇ, ਉਹ ਦੁੱਧ ਮਹਾਪਵਿੱਤਰ ਹੁੰਦਾ ਹੈ।
ਹੂੰ ਹੂੰ
ਉਹ ਮਹਾਪਵਿੱਤਰ ਦੁੱਧ ਦੇ ਵਿੱਚ ਤੁਹਾਨੂੰ ਇੱਕ ਬਖਸ਼ਿਸ਼ ਹੋ ਗਈ ਕਿ ਤੁਸੀਂ ਪੰਜਾਬੀ ਮਾਂ ਦਾ ਸੇਵਾ ਐਂ ਕੀਤੀ ਜਿਵੇਂ ਨਾਨੀ ਦਾਦੀ ਤੇ ਰੱਖੜੀ ਬਣਾ ਕੇ ਭੈਣ ਦਾ ਮਾਣ ਕਰੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਜੋ ਮੈਂ ਤੁਹਾਨੂੰ ਪੜ੍ਹਿਆ, ਇੱਕ ਤਾਂ ਪੋਲੀਟੀਸ਼ੀਅਨ ਕੋਈ ਨਹੀਂ, ਮੈਂ ਨਾਂ ਨਹੀਂ ਕਿਸੇ ਦਾ ਲੈਂਦਾ। ਇੱਥੇ ਕਹਿੰਦਾ ਕੋਲ ਤਿੰਨ ਤਿੰਨ ਸੌ ਬੱਸ ਹੈ ਤੇ ਉਹਨਾਂ ਨੇ ਜਿੰਨੇ ਇੱਕ ਟਾਇਰ ਦੀ ਕੀਮਤ ਹੈ, ਉਹਦੀ ਟਿਊਬ ਦੀ ਕੀਮਤ ਜਿੰਨੀ ਕਦੇ ਕਿਤਾਬ ਨਹੀਂ ਲਈ, ਪੰਜਾਬੀ ਨਹੀਂ ਕਦੇ ਪੜ੍ਹੀ, ਨਾ ਨਾ ਉਹਨਾਂ ਨੂੰ ਪੜ੍ਹਨੀ ਆਉਂਦੀ ਹੈ।
ਇਹ ਰਾਜਨੀਤਿਕ ਲੀਡਰ ਨੇ, ਇਹ ਇਹ ਰਾਜਨੀਤਿਕ ਲੀਡਰਾਂ ਦੀ ਗੱਲ ਕਰ ਰਹੇ ਹੋ?
ਹੈਂ ਰਾਜਨੀਤਿਕ ਲੀਡਰ ਹੈ ਕੋਈ ਆ। ਮੈਂ ਜਿਹੜੀ ਬੇਨਤੀ ਕਰਦਾ, ਮੈਂ ਬਹੁਤ ਅਧਿਐਨ ਕਰਦਾ, ਮੈਨੂੰ ਕੋਈ ਡਰ ਡਰ ਨਹੀਂ ਕਿਸੇ ਦਾ।
ਹੂੰ
ਮੇਰੇ ਬਾਪ ਸਿਰ ਉੱਨੀ ਸੌ ਛਪੰਜਾ ਵਿੱਚ ਮਰੱਬੇਬੰਦੀ ਵਿੱਚ ਇੱਕ ਜੱਟਾਂ ਨੂੰ ਬਿਮਾਰੀ ਹੁੰਦੀ ਹੈ, ਜੱਟੋ ਹਟ ਜਾਓ, ਬਿਮਾਰੀਆਂ ਤੋਂ ਹਟ ਜਾਓ।
ਹੂੰ
ਹੁਣ ਵੀ ਮੈਂ ਤੁਹਾਨੂੰ ਕਹਿਣਾ ਹੈ, ਮੈਂ ਨਹੀਂ ਹਟਣਾ ਕਹਿਣ ਹੋਕਾ ਦੇਣੋਂ। ਮੇਰਾ ਪਿਓ ਕਹਿੰਦਾ ਅਸੀਂ ਗਿੱਲ ਜੱਟ ਹੈ।
ਹੂੰ
ਅਖੇ ਜੀ ਅਸੀਂ ਤਾਂ ਆਹ ਹੀ ਪੈਲੀ ਲੈਣੀ ਹੈ ਇੱਥੇ ਵੱਡੇ ਖੂਹ ਤੇ, ਇੱਕੋ ਖੂਹ ਸੀ ਪਿੰਡ 'ਚ ਉੱਨੀ ਸੌ ਪਚਵੰਜਾ 'ਚ, ਵੱਡਾ ਖੂਹ ਲੈ, ਖੂਹ ਤਾਂ ਇੱਕੋ ਹੀ ਸੀ ਪਰ ਸੀ ਇੱਕੋ ਨਾ।
ਹੂੰ
ਉਹ ਲੈ ਗਿਆ ਕਰਨੈਲ ਸੋ ਲੈ ਗਿਆ ਕਵੀਸ਼ਰ ਕਰਨੈਲ ਸੋ ਲੈ ਗਿਆ ਕਰਨੈਲ ਸੋ ਲੈ ਲਈ, ਕਰਜ਼ਾ ਚੜ੍ਹ ਗਿਆ। ਮੈਂ ਮੇਰੀ ਮਾਂ ਨੂੰ ਮੈਂ ਕਿਹਾ ਇਹ ਬੇ ਬਾਪੂ ਐਂ ਕਰਦਾ ਰਹਿੰਦਾ। ਉਹ ਕਹਿੰਦੀ ਖੂਹ ਛਾਲ ਕੇ ਮਰੂ। ਮੈਂ ਕਿਹੜੇ ਖੂਹ 'ਚ? ਕਹਿੰਦੀ ਜਿਹੜਾ ਵੱਡਾ ਖੂਹ ਲਿਆ ਉਹਦੇ ਪੈਸੇ ਚੜ੍ਹ ਗਏ ਹੈ, ਕਿਸੇ ਦੇ ਤੁਹਾਡੇ ਇੱਕੀ ਹੈ, ਉਹ ਬਾਈ ਦੇ ਬਾਈ ਹੈ, ਇਹਦੇ ਰੇਖੀ ਸਾਹਿਬ ਦੇ ਜਗਦੀਪ ਦੇ ਛੱਬੀ ਹੈ, ਆਕਲੀਏ ਦੇ ਅਠਾਈ ਹੈ, ਉਹਦੇ ਰਾਮੂ ਵਾਲੇ ਵਾਲੇ ਮੁੰਡੇ ਦੇ ਬਲਜਿੰਦਰ ਦੇ ਇੰਨੇ ਹੈ, ਤੇ ਉਹ ਲਾਡੀ ਹੈ ਏ ਐਸ ਆਈ ਹੈ, ਉਹਦੇ ਤੇ ਅਠਾਈ ਹੈ।
ਹੂੰ ਹੂੰ
ਹਰੇਕ ਦੇ ਪੈਸੇ ਉਹਦੇ ਸਾਰਾ ਕਿਦਾ ਚਾਰ ਚਾਰ ਕਨਾਲਾਂ, ਦੋ ਦੋ ਕਨਾਲਾਂ, ਅਠਾਰਾਂ ਅਠਾਰਾਂ ਕਨਾਲਾਂ, ਦੋ ਦੋ ਕਮਾ। ਬਾਪੂ ਜੀ ਮਰਨ ਲੱਗਾ, ਫੇਰ ਮੈਂ ਕਵੀਸ਼ਰੀ ਕਰਨ ਲੱਗ ਗਿਆ। ਮੈਂ ਕੋਈ ਝਿਜਕਦਾ ਨਹੀਂ, ਕਹਿਣ ਲੱਗਾ ਲੋਕੋ ਮੈਂ ਕੋਈ ਖੀਸੇ ਕੱਟੇ, ਮੈਂ ਕਵੀਸ਼ਰੀ ਕੀਤੀ, ਗੁਰੂ ਦਾ ਗਿਆਨ ਕਰਨ ਲੱਗ ਗਿਆ।
ਹੂੰ
ਛੋਟੇ ਸਾਹਿਬਜ਼ਾਦੇ, ਗੁਰੂ ਅਰਜਨ ਦੇਵ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦਾ ਯੁੱਧ ਕਰਨਾ, ਹਰੀ ਸਿੰਘ ਨਲੂਏ ਦਾ ਯੁੱਧ, ਤੇ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦੀਆਂ ਵਾਰਾਂ ਗਾਉਣ ਲੱਗ ਗਏ।
ਹੂੰ ਇਹ ਜਿਹੜੀ ਸ਼ੁਰੂਆਤ ਅੱਜ ਨਿਕਲ ਹੁਣ ਪੰਜਾਬ।
ਕਿਉਂਕਿ ਗੱਲ ਹੀ ਇੱਕ ਮਿੰਟ ਮਕਾਉਣਾ ਨਾ, ਉਹਦੇ ਨਾਲ ਫਿਰ ਪੜ੍ਹਾਈ ਕੀਤੀ। ਅੱਜ ਮੈਂ ਦਾਅਵੇ ਨਾਲ ਕਹਿਣਾ, ਕੋਈ ਲੀਡਰ ਕੱਢੋ ਸਿੱਖਾਂ ਦਾ ਮੇਰੇ ਜਿੰਨਾ ਨਹੀਂ ਪੜ੍ਹਿਆ।
ਅੱਛਾ ਜੀ।
ਬੁਰਾ ਨਾ ਮਨਾਇਓ। ਮੈਂ ਉਰਦੂ, ਹਿੰਦੀ, ਅੰਗਰੇਜ਼ੀ, ਪੰਜਾਬੀ, ਸੰਸਕ੍ਰਿਤ, ਫਾਰਸੀ ਛੇ ਜ਼ਬਾਨਾਂ ਪੜ੍ਹ ਲੈਂਦਾ, ਚਾਰ ਬੋਲ ਲੈਂਦਾ।
ਹੂੰ
ਫਾਰਸੀ ਥੋੜ੍ਹੀ ਜਿਹੀ ਬੋਲ ਔਖੀ ਹੈ, ਬਾਕੀ ਤਾਂ ਉਹ ਬੋਲ ਵੀ ਲੈਂਦਾ।
ਪਰ ਭਗਵੰਤ ਮਾਨ ਕਹਿੰਦਾ ਸਾਡੇ ਸਾਰੇ ਮੰਤਰੀ ਪੜ੍ਹੇ ਲਿਖੇ ਨੇ, ਕਹਿੰਦਾ ਪੰਜਾਬ ਦਾ ਪੂਰਾ ਅਸੀਂ ਸੁਧਾਰ ਕਰਤਾ, ਕਹਿੰਦਾ ਦਿਖਾਓ ਕਿਹੜਾ ਮੰਤਰੀ ਅਨਪੜ੍ਹ।
ਉਹ ਜਾਣਦੇ ਆਪ ਨੌਵੀਂ ਫੇਲ ਹੈ, ਮਰੀ ਜਾਂਦਾ ਹੈ।
ਅੱਛਾ,
ਆਪ ਤਾਂ ਖੁਦ ਨੌਵੀਂ ਫੇਲ ਹੈ, ਤਾਂ ਕਿਹੜੇ ਮੰਤਰੀ ਪੜ੍ਹ ਗਏ?
ਉਹ ਤਾਂ ਰੋਜ਼ ਸਟੇਜਾਂ 'ਤੇ ਬੋਲ ਰਿਹਾ, ਕਹਿੰਦਾ ਅਸੀਂ ਡਾਕਟਰ ਅਸੀਂ ਡਾਕਟਰ ਕਹਿੰਦਾ ਡਾਕਟਰ ਭਰਤੀ ਕੀਤੇ ਨੇ, ਇੰਜੀਨੀਅਰ ਸਾਡੇ ਕੋਲ ਨੇ, ਕਹਿੰਦਾ ਸਾਇੰਟਿਸਟ ਸਾਡੇ ਕੋਲ ਨੇ।
ਤਾਂ ਕੋਈ ਨਾ ਕਰੀ ਜਾਵੇ ਸਾਨੂੰ ਕੀ। ਪਰ ਭਗਵੰਤ ਤੂੰ ਪੀ ਐਚ ਡੀ ਕਰ ਲੈ, ਐਲ ਐਲ ਬੀ ਕਰ ਲੈ, ਮੈਂ ਵੀ ਐ, ਪਰ ਲੋਕਾਂ ਨਾਲ ਮੇਲ ਮਿਲਾਪ ਤੇ ਲੋਕਾਂ ਦਾ ਕੰਮ ਪਾ ਕੇ ਝੂਮਣ ਦੀ ਖੁਸ਼ੀ ਤੇਰੇ ਪੱਲੇ ਕੱਚੀ ਪਹਿਲੀ ਜਿੰਨੀ ਹੈ। ਜਦੋਂ ਫੱਟੀ ਲੈ ਕੇ ਗਏ ਸੀ ਤੇ ਅਗਲੇ ਦਿਨ ਹੀ ਮੁੜਿਆ, ਇੰਨਾ ਕੁ ਬਸ।
ਅੱਛਾ ਅੱਛਾ Ramoowalia ਸਾਹਿਬ, ਪੰਜਾਬ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਲਗਾਤਾਰ, ਤੁਹਾਨੂੰ ਕੀ ਲੱਗਦਾ ਕੀ ਹੁੰਦੇ ਜਾ ਰਹੇ ਨੇ?
ਅਗਲੀ ਗੱਲ ਕਰ।
ਕਿਉਂਕਿ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਨਸ਼ੇ ਨੂੰ ਜੜ੍ਹੋਂ ਜੜ੍ਹੋਂ ਖਤਮ ਕਰ ਰਹੇ ਹਾਂ, ਪਰ ਦੂਜੇ ਪਾਸੇ ਤੁਸੀਂ ਲਗਾਤਾਰ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਜਵਾਨ ਜਾਂਦੇ ਨੇ ਜਾਂ ਉੱਥੇ ਫਸ ਜਾਂਦੇ ਨੇ, ਤੁਸੀਂ ਬੜਾ ਕੰਮ ਕੀਤਾ ਹੈ, ਕੀ ਲੱਗਦਾ ਤਾਂ ਹੁਣ ਕੰਟਰੋਲ ਹੋਇਆ ਇਸ ਸਰਕਾਰ ਦੇ ਵਿੱਚ?
ਇੱਕ ਲਫ਼ਜ਼ ਆ ਫਨਾ,
ਹੂੰ
ਇੱਕ ਉਹਦੀ ਭੂਆ ਬਰਬਾਦੀ,
ਹੂੰ
ਇੱਕ ਫਨਾ ਦੀ ਭੂਆ ਬਰਬਾਦੀ ਤੇ ਬਰਬਾਦੀ ਦੀ ਭੂਆ ਤਬਾਹੀ।
ਜੀ।
ਅੱਜ ਪੰਜਾਬ ਵਿੱਚ ਫਨਾਗੀਰੀ ਹੈ, ਬਰਬਾਦੀ ਹੈ, ਤਬਾਹੀ ਹੈ, ਤੇ ਸਾਰੀ ਤਬਾਹੀ ਲੀਡਰਾਂ ਨੇ ਲਿਆਂਦੀ ਹੈ।
ਅੱਛਾ। ਹੂੰ
ਤੇ ਲੀਡਰ ਪੰਚੀ ਸਰਪੰਚੀ ਤੋਂ, ਪੰਚੀ ਕੋਈ ਲੀਡਰ ਹੀ ਨਹੀਂ। ਮੈਂ ਰਿਹਾ ਪੰਚ, ਛੇ ਮਹੀਨੇ ਬਾਅਦ ਅਸਤੀਫਾ ਦੇਤਾ।
ਹੂੰ
ਲੀਡਰ ਹੀ ਕੋਈ ਨਹੀਂ, ਸਰਪੰਚੀ ਕੋਈ ਨਹੀਂ। ਇਹਦੀ ਥਾਂ ਤੇ ਐਮਪੀ ਬਣਿਆ, ਰਾਜ ਸਭਾ, ਲੋਕ ਸਭਾ, ਅਸੈਂਬਲੀ ਦਾ ਐਮਐਲਸੀ ਤੇ ਫਿਰ ਐਮਪੀ।
ਹੂੰ ਬਿਲਕੁਲ।
ਫਿਰ ਲੋਕੀ ਤੁਰੇ ਫਿਰਦੇ ਧੱਕੇ ਖਾਂਦੇ, ਵੱਡੇ ਵੱਡੇ ਫੰਨੀ ਖਾਂ, ਉਹਨਾਂ ਕੋਲੇ ਇੱਕ ਮਹਿਕਮਾ। ਮੈਂ ਤਿੰਨ ਮਹਿਕਮਿਆਂ ਦਾ ਕੇਂਦਰ ਸਰਕਾਰ ਦਾ ਵੱਡਾ ਵਜ਼ੀਰ ਰਿਹਾ ਔਰ ਐਮਪੀ ਐਮਐਲਏ ਹੋਣ ਤੋਂ ਬਿਨਾਂ ਹੀ ਸਹੁੰ ਚੱਕ ਗਿਆ।
ਹਾਂ ਬਿਲਕੁਲ
ਕਾਹਦੇ ਨਾਲ? ਤੂੰਬੀ ਚੱਕ ਕੇ ਛੱਬੀ ਸਾਲ ਗੁਰੂ ਸਾਹਿਬ ਦੀ ਮਹਿਮਾ ਗਾਈ ਸੀ।
ਬਿਲਕੁਲ।
ਅੱਜ ਵੀ ਮੈਨੂੰ ਮਾਣ, ਮੈਂ ਕਵੀਸ਼ਰ ਰਿਹਾ। ਮੈਨੂੰ ਮੈਨੂੰ ਮੈਂ ਜਿਹੜੇ ਲੀਡਰ ਬਣੇ ਫਿਰਦੇ ਨਾ, ਉਹਨਾਂ ਕੋਲੇ ਪੰਜ ਸੌ ਕਿੱਲਾ ਪੈਲੀ ਹੋ ਸਕਦੀ ਹੈ, ਪਰ ਮੇਰੇ ਜਿੰਨੀ ਖੁਸ਼ਖਤ ਅੰਗਰੇਜ਼ੀ, ਖੁਸ਼ਖਤ ਤਲਫਜ਼ ਬੋਲਣਾ, ਖੁਸ਼ਖਤ ਉਰਦੂ, ਹਿੰਦੀ।
ਹੂੰ
ਔਰ ਮੈਂ ਤਾਂ ਸਾਊਦੀ ਅਰਬ ਦੇ ਬਾਦਸ਼ਾਹ, ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਅਤੇ ਸਦਾਮ ਹੁਸੈਨ ਜਿਹੜਾ ਪ੍ਰਾਈਮ ਮਿਨਿਸਟਰ ਸੀਗਾ ਬਗਦਾਦ, ਹਾਂਜੀ, ਤੇ ਕਿੱਡੇ ਕਿੱਡਿਆਂ ਨੂੰ ਤੇ ਯੂਐਨਓ ਦੇ ਸੈਕਟਰੀ ਨੂੰ ਤੇ ਕਿੱਡੇ ਕਿੱਡਿਆਂ ਨਾਲ ਮੁਲਾਕਾਤ ਕੀਤੀ।
ਹੂੰ ਅਬਦ ਉਦੈਪੁਰ ਦਾ। ਹਾਂ
ਤੇ ਮੈਂ ਤਾਂ ਉਹਨਾਂ ਨੂੰ ਸੱਦਿਆ। ਇੱਕ ਜਿਹੜਾ ਸਭ ਤੋਂ ਵੱਡਾ ਜੈਕ ਸ਼ਰਾਕ ਫਰਾਂਸ ਦਾ ਰਾਸ਼ਟਰਪਤੀ, ਤੇ ਇੱਕ ਜਿਹੜਾ ਸਭ ਤੋਂ ਵੱਡਾ ਉਹ ਪਾ ਕੇ ਰੱਖਦਾ ਸੀਗਾ ਸਿਰ ਤੇ ਤੌਲੀਆ ਜਿਹਾ ਲੈ ਕੇ ਅਰਬ ਦੇਸ਼ਾਂ ਦਾ ਲੜਾਕਾ, ਅਫਰੀਕਨ ਦੇਸ਼ਾਂ ਦਾ, ਮੈਂ ਤਾਂ ਉਹਦੇ ਨਾਲ ਵੀ ਮੁਲਾਕਾਤ ਕੀਤੀਆਂ ਭਾਰਤ ਵੱਲੋਂ।
ਹੂੰ। ਬੁਰਕਾ। ਹੂੰ।
ਸਾਨੂੰ ਤਾਂ ਮੌਕਾ ਮਿਲਿਆ, ਲੇਕਿਨ ਸਭ ਕੁਝ ਗੁਰੂ ਗੋਬਿੰਦ ਸਿੰਘ ਬਖਸ਼ਿਸ਼ ਕਰਦੇ ਆ, ਪਰ ਕਰਦੇ ਜੋੜੇ ਝਾੜਨ ਵਾਲਿਆਂ ਨੂੰ ਹੈ, ਜਿਹੜੇ ਮੁੜ ਕੇ ਆਪਦੇ ਜੋੜਿਆਂ ਵਾਲੇ ਹੋ ਜਾਣ ਫਿਰ ਉਹਨੂੰ ਸੱਟ ਵੀ ਦਿੰਦੇ ਆ।
ਹੂੰ। ਬਿਲਕੁਲ Ramoowalia ਸਾਹਿਬ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ, ਤੁਸੀਂ ਰਾਜਨੀਤੀ ਦੇ ਮਾਹਿਰ ਹੋ। ਸਾਰੇ ਰਾਜਨੀਤੀ ਲੀਡਰ ਇਹ ਕਹਿ ਰਹੇ ਨੇ, ਕਹਿੰਦੇ Akali Dal ਦਾ ਹੋਣਾ ਬਹੁਤ ਜ਼ਰੂਰੀ ਹੈ, Akali Dal ਦੀ ਸਾਖ ਬਚਣੀ ਬਹੁਤ ਜ਼ਰੂਰੀ ਹੈ। ਪਰ Akali Dal ਦੀ ਸਾਖ ਕਿਵੇਂ ਬਚੂਗੀ? Akali Dal ਦਾ ਦੋ ਫਾੜ ਹੋਇਆ ਪਿਆ, ਸੁਖਬੀਰ ਸਿੰਘ ਬਾਦਲ ਦਾ ਅਲੱਗ ਧੜਾ ਹੈ ਤੇ ਬੀਬੀ ਜਗੀਰ ਕੌਰ ਦਾ ਅਲੱਗ ਧੜਾ ਹੈ, ਫਿਰ ਬਚੂ ਕਿਵੇਂ ਉਹ?
Akali Dal ਦਾ ਹੋਣਾ ਤਾਂ ਬਹੁਤ ਜ਼ਰੂਰੀ ਹੈ।
ਹੂੰ।
ਜਿਨ੍ਹਾਂ ਨੇ Akali Dal ਨੂੰ ਲੱਖ ਤੋਂ ਕੱਖ ਬਣਾਇਆ, ਜਿਨ੍ਹਾਂ ਨੇ Akali Dal ਨੂੰ ਧਰੂ ਤਾਰੇ ਤੋਂ ਪਾਟੇ ਗੀਝੇ ਵਾਲੀਆਂ ਕੌਡੀਆਂ ਬਣਾਇਆ, ਜਿਨ੍ਹਾਂ ਨੇ ਸੂਰਜ ਤੋਂ ਮੋਮਬੱਤੀ ਬਣਾਇਆ, ਉਹਨਾਂ ਤੋਂ ਬਿਨਾਂ ਕੋਈ ਲੀਡਰ ਹੋ ਜਾਏ ਚੱਲ ਜੂਗਾ।
ਹੂੰ। ਹੂੰ। ਅੱਛਾ, ਉਹ Akali Dal ਨਹੀਂ ਚੱਲਦਾ।
ਚਾਹੀਦਾ Akali Dal ਪਰ ਜਿਉਂਦਾ ਰਹਿਣਾ, ਪਰ ਖੁਸਰਿਆਂ ਦੇ ਮੁੰਡਾ ਹੋ ਨਹੀਂ ਸਕਦਾ।
ਹੂੰ।
ਮੇਰਾ ਭੁੱਖ ਪੁੱਛ ਦਿੱਤੀ ਹੈ, ਬਿਆਲੀ ਲੱਖ ਲੋਕਾਂ ਨੇ ਸੁਣਿਆ, ਖੁਸਰਿਆਂ ਦੇ ਮੁੰਡਾ ਦੋ ਹੋ ਸਕਦੇ ਹੈ, ਪਰ ਜੇ ਜਿਸ ਤਰ੍ਹਾਂ ਦਾ ਹੁਣ Akali Dal ਹੈ, ਚਾਰ ਮਹੀਨੇ ਛੇ ਮਹੀਨੇ ਪਹਿਲਾਂ ਤੇ ਅੱਜ ਵੀ ਹੈ, ਕੱਲ੍ਹ ਦਾ ਪਤਾ ਨਹੀਂ, ਇਸ ਲੀਡਰਸ਼ਿਪ ਦੇ ਥੱਲੇ ਇਹਨਾਂ ਦੇ ਨਿੰਮਾਂ ਨਹੀਂ ਵੱਜਣੀਆਂ।
ਅੱਛਾ, ਤੇ ਫਿਰ ਕਿਵੇਂ ਬਚੂਗਾ ਕਿਵੇਂ?
ਚਲੋ
ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਛੱਡਣਾ, ਸੁਖਬੀਰ ਸਿੰਘ ਬਾਦਲ, ਮੇਰਾ ਸਵਾਲ ਸੁਣੋ, ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਨਹੀਂ ਛੱਡਣਾ ਆਪਣੀ, ਕਹਿੰਦਾ ਮੈਂ ਤਾਂ ਪ੍ਰਧਾਨ ਰਹਿਣਾ ਹੀ ਰਹਿਣਾ।
ਕਹਿਤਾ ਯਾਰ,
ਫਿਰ Akali Dal ਬਚੂਗਾ ਕਿਵੇਂ? ਦੂਜਾ ਧੜਾ ਕਹਿੰਦਾ ਕਹਿੰਦਾ ਸੁਖਬੀਰ ਸਿੰਘ ਬਾਦਲ ਨੂੰ ਕੱਢਣਾ।
ਇਹ ਜਿਹੜੇ ਜਿਹੜੇ ਲੋਕ ਅਕਾਲੀ ਉਹ ਸੋਚਣ ਇਹ ਮੇਰਾ ਠੇਕਾ ਲਿਆ।
ਨਹੀਂ, ਤੁਸੀਂ ਤੁਸੀਂ ਤੁਹਾਡਾ ਰਾਜਨੀਤੀ ਦਾ ਵੱਡਾ ਤਜਰਬਾ ਹੈ, ਤੁਸੀਂ ਤੁਸੀਂ ਸਲਾਹ ਤਾਂ ਦੇ ਸਕਦੇ ਹੋ ਵੀ ਜੇ Akali Dal ਬਚਾਉਣਾ ਕਿਵੇਂ ਹੈ।
ਮੈਂ ਤਾਂ ਕਹਿਣਾ ਮੈਂ ਮੈਂ ਤਾਂ ਜੇ ਤਾਂ ਵਿਅਕਤੀਗਤ ਗੱਲ ਕਰਦੇ ਆ ਤਾਂ ਮੈਂ ਤਾਂ ਸਿੱਧਾ ਗੁਰੂ ਸਾਹਿਬ ਦੇ ਚਰਨਾਂ 'ਚ ਜਿੱਦਣ ਤੂੰਬੀ ਫੜ ਕੇ ਗਾਉਣ ਲੱਗਿਆ ਸੀ, ਕਵਿਸ਼ਰ ਲੱਗ ਲੱਗਿਆ ਸੀ, ਉਦਣ ਦਾ ਮਹਿਮਾ ਗਾਉਂਦਾ ਗਿਆ।
ਹਾਂਜੀ।
ਇੱਕ ਦਿਨ ਐਂ ਜੇ ਹੱਥ ਮਾਰ ਕੇ ਕਹਿੰਦੇ ਐਵੇਂ ਨਾ ਬਾਹਲਾ ਰੋਇਆ ਕਰ, ਜਾ ਜਾ ਕੇ ਸਹੁੰ ਚੁੱਕ ਲਾ। ਮੈਨੂੰ ਚਿੱਠੀ ਆ ਗਈ ਤੜਕੇ ਜੇ ਵੀ ਤੂੰ ਜਾ ਕੇ ਸਹੁੰ ਚੁੱਕੋ।
ਹਾਂ
ਜਦੋਂ ਜਾ ਕੇ ਬੈਠਾ ਤੇ ਮੈਂ ਪਿੱਛੇ ਜਿਹੜਾ ਕੁਰਸੀ ਭਾਲਾ, ਬਿਆਲੀ ਬੰਦੇ ਬਣਨੇ ਹੁੰਦੇ ਸੈਂਟਰ 'ਚ ਪਹਿਲੀ ਵਾਰੀ।
ਹਾਂ ਬਿਲਕੁਲ।
ਹਾਂ, ਉਹ ਕਹਿੰਦਾ ਤੁਰਲੇ ਜੇ ਵਾਲਾ ਜਿਹੜੇ ਹੁੰਦੇ ਖੜੇ ਉੱਥੇ ਰਾਸ਼ਟਰਪਤੀ ਭਵਨ 'ਚ, ਕਹਿੰਦਾ ਸਰਦਾਰ ਜੀ ਕਿਆ ਨਾਮ ਹੈ?
ਹੂੰ।
ਮੈਂ ਕਿਹਾ Ramoowalia. ਤੇ ਪਿੱਛੇ ਕੁਰਸੀ ਕਿਉਂ ਦੇਖ ਰਹੇ ਹੋ? ਮੈਂ ਕਿਹਾ ਜੀ ਕਿਉਂ? ਕਹਿੰਦਾ ਪ੍ਰਧਾਨ ਮੰਤਰੀ ਕੇ ਬਾਅਦ ਨੈਕਸਟ ਨੰਬਰ ਤਾਂ ਆਪ ਸਭ ਉਥ ਲੈ ਰਹੇ। ਮੈਂ ਕਿਹਾ ਏਡੇ ਹੋਏ, ਇਹ ਤਾਂ ਦਸਵੇਂ ਪਾਤਸ਼ਾਹ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਤਤੀਆਂ ਤਵੀਆਂ ਕਲਗੀਆਂ ਵਾਲਾ ਗੁਰੂ, ਤੇ ਉਹ ਜਿਹੜੇ ਭੁੱਖਿਆਂ ਨੂੰ ਰੋਟੀਆਂ ਦਿੱਤੀਆਂ ਉਹ ਗੁਰੂ, ਉਹਦੇ ਖੜਾਵਾਂ, ਉਹਦੀਆਂ ਕਿਰਪਾ ਹੈ।
ਅੱਛਾ। ਹੂੰ।
ਇੱਥੇ ਹੁਣ ਇਹ ਤਾਂ ਆਹ ਜਿਹੜੇ ਹੈ ਦੁਨੀਆ ਦੇ ਬਹੱਤਰ ਦੇਸ਼ਾਂ 'ਚ ਇੱਕ ਇੱਕ ਲੱਖ ਦੋ ਦੋ ਲੱਖ ਬੰਦੇ ਦੇ ਇਕੱਠ 'ਚ ਸਿੱਖਾਂ ਦੇ ਇੱਥੇ ਕੁਈਨ ਐਲਿਜ਼ਬਥ ਚ ਸ਼ਾਮਲ ਹੁੰਦੀ ਰਹੀ ਹੈ। ਇਹ ਇੱਥੇ ਜਦੋਂ ਜਾਂਦੇ ਆ, ਉਹ ਬਾਬਾ ਪੁੱਛਣ ਦਿੰਦਾ, ਉਹ ਬਾਹਲੀਆਂ ਸੁਖਬੀਰ ਉੱਥੇ ਬੈਠਾ ਹੁੰਦਾ, ਉਹ ਬਾਬਾ ਕਿਹੜਾ? ਉਹ ਕਹਿੰਦਾ ਜਿਉਂਦਾ ਰਹਿ। ਇਹ ਕੋਈ ਗੱਲ ਹੈ? ਆਦਿ ਜੁਗਾਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਦਸ ਗੁਰੂ ਸਾਹਿਬਾਨ, ਸਾਹਿਬਜ਼ਾਦੇ ਚਾਲੀ ਮੁਕਤੇ, ਉਦੋਂ ਬਿਨਾਂ ਉਹ ਵੀ ਉਹਨਾਂ ਦੇ ਸੇਵਕ ਬਣ ਜਾਣ, ਫਿਰ ਅਸੀਂ ਵੀ ਉਹਨਾਂ ਦੇ ਸੇਵਕ।
ਬਿਲਕੁਲ ਬਿਲਕੁਲ।
ਪਰ ਇਹਨਾਂ ਵਾਂਗੂ ਨਾਲੇ ਠੂਠੇ ਠੂਠੇ ਜੇ ਲੈ ਕੇ ਨਾ ਤੇ ਬਗਲੀਆਂ ਜਿਹੀਆਂ ਬਾਹਲੀਆਂ ਫੈਲਾ ਕੇ ਰਾਜ ਨਹੀਂ ਮਿਲਦੇ। ਰਾਜ ਉਹਨੂੰ ਮਿਲਦੇ ਆ, ਫੌਜ ਵਿੱਚ ਸਹੀ ਭਰਤੀ ਹੁੰਦਾ ਜਿਹਦਾ ਕੱਦ ਪੰਜ ਫੁੱਟ ਨੌ ਇੰਚ ਹੋਵੇ ਤੇ ਡਿਗਰੀ ਫਸਟ ਡਿਵੀਜ਼ਨ ਹੋਵੇ, ਉਹ ਲੈਫਟੈਂਟ ਭਰਤੀ ਹੁੰਦਾ।
ਹੂੰ ਉਹ ਮਿਲਿਆ।
ਲਾਟਰੀ ਕਈ ਵਾਰੀ ਨਿਕਲ ਆਉਂਦੀ ਕਈਆਂ ਦੀ, ਪਰ ਹਰ ਵਾਰੀ ਲੈਫਟੈਂਟ ਭਰਤੀ ਨਹੀਂ ਹੁੰਦੇ। ਅਸੀਂ ਸਰਦਾਰ ਜੀ ਯੂਪੀ ਜੋ ਵੀ ਬਣੇ, ਇੱਥੇ ਵੀ ਬਣੇ।
Ramoowalia ਸਾਹਿਬ ਕਹਿ ਜੀ। ਹਾਂ ਬਿਲਕੁਲ।
ਮੈਂ ਇਹ ਨਹੀਂ ਗੱਲ, ਸਿਰਫ ਆਹ ਜਿਹੜਾ ਮੱਥਾ ਹੈ, ਇਹ ਵਜਾ ਵਜਾ ਤੂੰਬੀਆਂ ਕਰ ਕਰ ਕਵੀਸ਼ਰੀਆਂ ਕੁੱਟ ਕੁੱਟ ਢੱਡਾਂ ਮਹਿਮਾ ਹੀ ਮਹਿਮਾ ਗਾਈ ਹੈ ਤੀਹ ਤੀਹ ਸਾਲ। ਹਾਂ, ਪੜ੍ਹਾਈਆਂ ਕੀਤੀਆਂ ਇੰਨੀਆਂ ਇੰਨੀਆਂ ਪੜ੍ਹਾਈਆਂ ਕੀਤੀਆਂ, ਛੇ ਜ਼ਬਾਨਾਂ ਪੜ੍ਹੀਆਂ। ਗੁਰੂ ਨੇ ਕਿਹਾ ਚੱਲ ਓਏ, ਚੱਲ ਕੇ ਕੁਰਸੀ। ਕਦੇ ਕੋਈ ਸੋਚ ਸਕਦਾ ਯੂਪੀ ਵਿੱਚ ਮਿਨਿਸਟਰ, ਯੂਪੀ ਚ ਮਿਨਿਸਟਰ ਔਰ ਐਮਐਲਸੀ ਨਹੀਂ, ਐਮਐਲਏ ਨਹੀਂ, ਉਹ ਸਿੱਧਾ ਹੀ ਅਸੀਂ ਬੈਠੇ ਹਾਂ, ਗਵਰਨਰ ਦੇ ਕਹਿੰਦਾ ਪਹਿਲੇ ਨੰਬਰ ਤੇ ਸ਼੍ਰੀ ਬਲਵੰਤ ਸਿੰਘ Ramoowalia ਸ਼ਪਥ ਗ੍ਰਹਿਣ ਕਰੇਂਗੇ।
ਹੂੰ ਹੂੰ
ਮੈਂ ਕਿਹਾ ਸ਼ਪਥ ਤਾਂ ਕੀਤੀ ਪਈ ਹੈ, ਪਹਿਲਾਂ ਘਰੋਂ ਰੱਟਾ ਲਾ ਕੇ ਆਏ ਹਾਂ। ਕਾਗਜ਼ ਜਿਹਾ ਫੜਿਆ, ਸ਼ਪਥ ਪੜ੍ਹਤੀ ਤੇ ਜਾਣ ਸਾਰ ਸਾਰੀ ਯੂਪੀ ਦੇ, ਪੰਜਾਬ ਨਾਲੋਂ ਅੱਠ ਗੁਣਾ ਵੱਡਾ ਉਹਦੇ ਜੇਲ੍ਹ ਮੰਤਰੀ।
ਹੂੰ
ਫਿਰ ਵਰਿਆਮ ਸਿੰਘ ਨੂੰ ਛੱਡਿਆ, ਉਹ ਚੌਵੀ ਸਾਲ ਸਤਾਈ ਸਾਲ ਦਾ ਜੇਲ੍ਹ ਸੀ। ਇੱਕ ਵਾਰੀ ਉਹਦੀ ਘਰ ਵਾਲੀ ਨੇ ਕਿਹਾ,
ਬੰਦੀ ਸਿੰਘ ਆ, ਠੀਕ ਹੈ।
ਅੱਖਾਂ 'ਚ ਹੰਝੂ ਆ ਗਏ, ਪਰੇ ਖੜੀ ਸੀ, ਕਿਰਪਾਨ ਪਾਈ, ਸਿਰ ਤੇ ਪਟਕਾ ਬੰਨਿਆ ਸਿੰਘਣੀ। ਕਹਿੰਦੀ, ਮੈਂ ਕਿਹਾ ਬੀਬੀ ਮਿਹਨਤ ਨਾ ਕਰੀ, ਫਤਿਹ ਫਤਿਹ ਫਤਿਹ। ਕਹਿੰਦੀ ਮਿਹਨਤ ਨਾ ਨਾ ਨਾ, ਮੈਂ ਜੁੱਤੀਆਂ ਖਾਣੀਆਂ ਤੇ ਇੱਥੋਂ ਮਿਹਨਤ ਕਰਾਂਗਾ, ਪਿਆਉ ਤੇ ਜੰਨ ਪੇਸ਼ੀ ਪਾ ਲੂ। ਬੀਬੀ ਮਿਹਨਤ ਨਾ ਕਰੀ। ਕਹਿੰਦੀ ਜੀ ਮਿਹਨਤ, ਮੈਂ ਨਾ ਨਾ ਮਿਹਨਤ ਨਾ ਕਰੀ। ਕਹਿੰਦੀ ਸਤਾਈ ਸਾਲ ਦੇ ਮੇਰੇ ਪਤੀ ਜੇਲ੍ਹ 'ਚ ਹੈ।
ਹੂੰ
ਮੈਂ ਕਿਹਾ ਫੇਰ? ਮੈਂ ਕਿਹਾ ਬੀਬੀ ਜੀ ਇਹ ਤਾਂ ਬਹੁਤ ਵੱਡੀ ਗੱਲ ਹੈ। ਮੈਂ ਚੰਗਾ ਬੀਬੀ ਜਾ। ਮੈਂ ਕਿਹਾ ਅੱਠ ਦਿਨ ਨੂੰ ਬਰੇਲੀ ਜੇਲ੍ਹ ਦੇ ਸਾਹਮਣੇ ਸਵੇਰੇ ਸਾਢੇ ਗਿਆਰਾਂ ਵਜੇ ਚਲੇ ਜਾਇਓ, ਉਹ ਗਿਆਰਾਂ ਵਜੇ ਜੇਲ੍ਹ ਤੋਂ ਬਾਹਰ ਆ ਜਾਣਗੇ।
ਅੱਛਾ ਅੱਛਾ ਜੀ।
ਕਹਿੰਦੇ ਇਹ ਇਹੋ ਜਿਹੇ ਸਾਨੂੰ ਤਾਂ ਸਤਾਈ ਸਾਲ ਧੱਕੇ ਖਾਂਦੇ ਹੋ। ਮੈਂ ਕਿਹਾ ਉਹ ਜਿਹੜਾ ਚੌਂ ਪੁੱਤਰਾਂ ਦਾ ਦਾਨੀ ਹੈ, ਮੈਂ ਜੁੱਤੀਆਂ ਖਾਣੀਆਂ।
ਅੱਛਾ, ਤੇ ਫਿਰ ਪਰਿਵਾਰ ਦੁਬਾਰਾ ਮਿਲਿਆ ਜਦੋਂ ਛੱਡਿਆ, ਫਿਰ ਕਦੀ ਮੁਲਾਕਾਤ ਦੁਬਾਰਾ ਹੋਈ?
ਲੈ ਮੈਂ ਕੰਮ ਕਰਾਏ, ਇਲਾਜ ਕਰਾਇਆ ਬਰੇਲੀ ਹਸਪਤਾਲ 'ਚ। ਔਰ ਜਾ ਲਿਖ ਲਓ, ਤੁਸੀਂ ਕਿੰਨੇ ਬੰਦੇ ਸੁਣ ਰਹੇ ਹੋ ਥੱਲੇ, ਤਾਂ ਬਹੁਤ ਸੁਣ ਰਹੇ ਆ, ਇਹ ਚੱਜ ਨਾਲ ਲਾ ਦਿਓ। ਜਿਹੜੇ ਸੁਣਦੇ ਹੋ ਬਾਈ, ਤੁਸੀਂ ਆਪ ਸੁਣ ਕੇ ਮੇਰੇ ਵਾਲੀ ਇਹ ਟੇਪ ਗਾਹਾਂ ਪੰਜ ਦਸਾਂ ਨੂੰ ਭੇਜ ਦਿਆ ਕਰੋ। ਲਿਖ ਲਓ, ਨਾ ਕਿਸੇ ਨੇ ਮਦਦ ਕੀਤੀ, ਆਓ ਲੋਕੋ, ਸਰਦਾਰ ਵਰਿਆਮ ਸਿੰਘ ਨੂੰ ਸ਼੍ਰੋਮਣੀ ਕਮੇਟੀ ਨੇ ਸਿਰਫ ਸਰੋਪਾ ਦਿੱਤਾ, ਪੈਸੇ ਦਾ ਮੈਨੂੰ ਪਤਾ ਨਹੀਂ। ਪੈਸੇ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਚੋਂ ਇੱਕ ਬੰਦਾ ਦੇ ਕੇ ਆਇਆ, ਸਰਦਾਰ ਕਰਨੈਲ ਸਿੰਘ ਪੰਜੋਲੀ,
ਹੂੰ ਆਪ ਪਰਿਵਾਰ ਨੂੰ ਮਿਲਿਆ।
ਉਹ ਦੇ ਕੇ ਆਇਆ। ਮੈਂ ਪੰਦਰਾਂ ਤੋਂ ਲੈ ਕੇ ਸਤਾਰਾਂ ਪੁੱਛਿਆ ਕਦੇ ਨਹੀਂ, ਮੈਂ ਉਹਨਾਂ ਨੂੰ ਪੈਸਾ ਇਕੱਠਾ ਕਰਕੇ ਦਿੱਤਾ। ਉਹ ਜਦੋਂ ਇੱਕ ਵਾਰੀ ਮੈਂ ਕੁੜੀ ਦੇਖੀ ਸੀ ਜਾਂਦੀ, ਉਹਦੀ ਪੋਤੀ ਮੂਹਰੇ ਨਿੱਕਾ ਜਿਹੀ ਉਹਦੀ ਭੈਣ ਵਿਆਹੀ, ਮਗਰ ਵਿਆਹੀ ਬਿਠਾਈ ਵੀ, ਮਗਰ ਭਰਾ ਵਿਆਹਿਆ ਪਿਆ। ਵਰਿਆਮ ਦੀ ਪੋਤੀ ਟੁੱਟੇ ਸਾਈਕਲ ਤੇ ਸੱਤ ਕਿਲੋਮੀਟਰ ਬਰੇਲੀ ਤੋਂ ਗਾਂਹ ਪੜ੍ਹਨ ਗਈ ਕਿਤੇ।
ਹੂੰ
ਤੇ ਇੱਥੇ ਦੋ ਦੋ ਸੌ ਬੱਸਾਂ, ਹਜ਼ਾਰ ਹਜ਼ਾਰ ਕਿੱਲਾ ਪੈਲੀ, ਨੋਟਾਂ ਦੇ ਟਰੱਕ ਭਰੇ ਵੇ, ਉਹਨੂੰ ਕਿਸੇ ਨੇ ਨਹੀਂ ਦਿੱਤਾ। ਮੈਨੂੰ ਦਿਓ ਲਿਸਟ, ਜੇ ਕੋਈ ਪਿਓ ਦਾ ਪੁੱਤ ਮਾਂ ਦੇ ਛਾਤੀ ਤੇ ਰੱਖ ਕੇ ਸਹੁੰ ਖਾਵੇ, ਉਹਨੇ ਵਰਿਆਮ ਸਿੰਘ ਨੂੰ ਕਿਹਨੇ ਪੈਸੇ ਭੇਜੇ? ਕਿਸੇ ਨੇ ਨਹੀਂ ਭੇਜੇ।
ਹੂੰ
ਮੇਰੀ ਮਾਂ ਨੂੰ ਮੈਂ ਲੈ ਕੇ ਗਿਆ ਪਿੰਡ, ਬੇਬੇ ਕਹਿੰਦੀ ਮੈਂ ਵਰਿਆਮ ਸਿੰਘ ਦੇਖਣਾ। ਜਦੋਂ ਗਏ, ਉਹ ਵਰਿਆਮ ਸਿੰਘ ਮੇਰੀ ਮਾਂ ਦੇ ਪੈਰੀਂ ਹੱਥ ਲਾਏ, ਮੇਰੀ ਮਾਂ ਉਹਦੇ। ਉਹ ਕਹਿੰਦੇ ਬੇਬੇ ਤੂੰ ਪੈਰੀਂ ਹੱਥ ਲਾਉਂਦੀ, ਕਹਿੰਦੀ ਤੇਰੇ ਥੋੜ੍ਹਾ ਲਾਉਣੀ ਤਾਂ ਕਲਗੀਆਂ। ਉਹ ਮੇਰੀ ਮਾਂ ਬਹੁਤ ਦਸਵੇਂ ਪਾਤਸ਼ਾਹ ਦੀ ਬਾਣੀ ਵਾਲੀ ਸੀ, ਗੁਟਕੇ ਵਾਲੀ, ਚਲੇ ਹੁੰਦੀਆਂ ਆਪਣੀਆਂ।
ਹੂੰ
ਇਸ ਕਰਕੇ ਭਾਈ ਸਾਨੂੰ ਤਾਂ ਕੋਈ ਨਹੀਂ, ਕਿਸੇ ਨੇ ਮਦਦ ਨਹੀਂ ਕੀਤੀ, ਅੱਜ ਭੁੱਖੇ ਮਰਦੇ ਆ। ਮੈਂ ਪੰਦਰਾਂ ਤੋਂ ਸਤਾਰਾਂ ਲੱਖ ਰੁਪਈਆ ਊਂ ਇਕੱਠਾ ਕਰਤਾ ਆ। ਮੈਂ ਹੱਥ ਚੱਕ ਕੇ ਕਹਿਣਾ, ਹੱਥ ਚੱਕ ਕੇ ਗੁਰੂ ਸਾਹਿਬ ਤੇ ਗੁਰੂ ਸਾਹਿਬ ਦਾ ਨਾਂ ਲੈ ਕੇ ਕਹਿਣਾ, ਮੈਂ ਜਦੋਂ ਪੈਸੇ ਲੋਕ ਦੇਣ ਲੱਗੇ, ਮੈਂ ਕਿਹਾ ਜੇ ਕਿਸੇ ਨੇ ਮੈਨੂੰ ਪੈਸੇ ਭੇਜੇ, ਮੈਂ ਥਾਣੇ 'ਚ ਰਪਟ ਦਰਜ ਕਰਾ ਦੂੰ ਵੀ ਮੈਨੂੰ ਰਿਸ਼ਵਤ ਦੇਣ ਲੱਗੇ।
ਅੱਛਾ, ਨਹੀਂ ਅੱਜ ਕੱਲ੍ਹ ਦੇ ਲੀਡਰ ਤਾਂ ਪੈਸੇ ਲੈ ਲੈਂਦੇ ਨੇ।
ਅੜਕ ਜਾਣਾ ਫਿਰ ਕੋਈ ਮਰਦਾਂ ਦੇ। ਅਸੀਂ ਗੁਰੂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਧੂੜ ਐਵੇਂ ਧੂੜ ਕੀ ਦੀ ਹੈ ਦਸ਼ਮੇਸ਼ ਪਿਤਾ ਦੀ।
ਹੂੰ
ਮੈਂ ਕਿਹਾ ਜਿਹਨੇ ਮੈਨੂੰ ਸਿੱਧੇ ਪੈਸੇ ਭੇਜੇ ਜਾਂ ਊਂ ਫੜਾਉਣ ਆਇਆ, ਮੈਂ ਥਾਣੇ ਚਲੇ ਜਾਣਾ, ਨਾਲ ਹੀ ਬੰਨ੍ਹ ਕੇ ਲੈ ਜਾਣਾ, ਤੇ ਜਿਹੜੇ ਐਡਰੈਸ ਤੋਂ ਆਏ ਮੈਂ ਐਡਰੈਸ ਤੇ ਕੇ ਥਾਣੇ ਦੇ ਦੇਣਾ ਵੀ ਮੈਨੂੰ ਜੇ ਪੈਸੇ ਭੇਜੇ ਵਰਿਆਮ ਸਿੰਘ ਦੇ ਨਾਂ ਤੇ। ਕਹਿੰਦੇ ਫੇਰ ਮੈਂ ਸਾਰੇ ਉਹਨਾਂ ਨੂੰ ਦੇਵੋ। ਉਹਨਾਂ ਦੀ ਬੱਚਿਆਂ ਨੇ, ਨੂੰਹ ਨੇ ਮੈਨੂੰ ਮਿਲਣ ਆਉਣਾ ਦਸ ਪੰਦਰਾਂ ਦਿਨ ਨੂੰ, ਆਉਂਦੇ ਹੁੰਦੇ ਕਦੇ ਕਦੇ।
ਹੂੰ
ਇੰਨੇ ਖਰਚੇ ਤੇ ਇੰਨੇ ਪੈਸੇ ਸਿਰ ਸੀ ਉਹ ਲੋਕੋ ਵਰਿਆਮ ਸਿੰਘ ਦੇ ਬੱਚਿਆਂ ਦੇ। ਉਹਨਾਂ ਦਾ ਇੱਕ ਲੜਕਾ ਵਿਚਾਰਾ ਗਰੀਬੜਾ ਜਿਹਾ ਸ਼੍ਰੋਮਣੀ ਕਮੇਟੀ ਦੀ ਨੌਕਰੀ ਕਰਦਾ। ਇੱਕ ਵਰਿਆਮ ਸਿੰਘ ਦਾ ਲੜਕਾ ਰੌਲਾ ਲਾਉਂਦਾ, ਮਹੀਨੇ 'ਚ ਸੱਤ ਪਾਠ ਆ ਜਾਣ ਜਾਂ ਛੇ ਆ ਜਾਣ, ਇਹ ਤੋਂ ਬਾਅਦ ਤਾਂ ਕਰ ਹੀ ਨਹੀਂ ਸਕਦਾ। ਕਿਉਂ ਵੀ ਤੂੰ ਆ ਖੜੇ ਆ ਗੁਰਦੁਆਰਾ, ਕਿਹੜਾ ਗੁਰਦੁਆਰਾ ਇਹ?
Ramoowalia ਸਾਹਿਬ, ਬੰਦੀ ਸਿੰਘਾਂ ਦਾ ਪਰਿਵਾਰ ਵੀ ਬਹੁਤ ਨੇ ਜਿਨ੍ਹਾਂ ਦੀ ਕੋਈ ਹਾਲ ਚਾਲ ਦਰਿਆ ਨੇ।
ਮੈਂ ਤਾਂ ਕਹਿੰਦਾ ਜਦੋਂ ਕੋਈ ਪੁੱਛਦਾ ਇੱਥੇ, ਜਿਹੜਾ ਕਰਦਾ। ਤੇ ਮੈਨੂੰ ਤਾਂ ਕਿਸੇ ਨੇ ਮੈਨੂੰ ਕਿਸੇ ਨੇ ਸਰੋਪਾ ਹੀ ਨਹੀਂ ਦਿੱਤਾ।
ਅੱਛਾ।
ਜਿਹੜੇ ਬੰਦੀ ਸਿੰਘ ਅੰਦਰ ਆ ਪੰਜ ਹਜ਼ਾਰ ਛੇ ਹਜ਼ਾਰ, ਉਹਨਾਂ ਦੇ ਪਰਿਵਾਰ ਚੋਂ ਵੀ ਕਿਸੇ ਨੇ ਨਹੀਂ ਦਿੱਤਾ।
ਅੱਛਾ।
ਨਾ ਮੇਰੇ ਵੱਲੋਂ ਇਹ ਸਾਰੀ ਲਾਇਓ ਆ ਅੱਗੇ। ਮੈਨੂੰ ਜਿਹੜੇ ਬੰਦੀ ਸਿੰਘ ਹੈ ਨਾ ਨਾਭੇ ਵਗੈਰਾ, ਮੈਨੂੰ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੇ ਸਰੋਪਾ ਨਹੀਂ ਦਿੱਤਾ।
ਹਾਂ।
ਪਰ ਜੇ ਮੈਂ ਬੰਦੀ ਸਿੰਘ ਉਹ ਬੈਠਾ, ਮੈਂ ਪੰਜਾਬ ਦਾ ਮੁੱਖ ਮੰਤਰੀ ਹੁੰਦਾ, ਮੈਨੂੰ ਕਰਨੈਲ ਸਿੰਘ ਰਾਮੂਵਾਲੀਏ ਦਾ ਪੁੱਤ ਤੇ ਦਲਜੀਤ ਕੌਰ ਦਾ ਦੁੱਧ ਚੁੰਘਿਆ ਪੁੱਤ, ਬੋਪਾ ਰਾਏ ਕਲਾਂ ਦੀ ਸੀ ਉਹ, ਤੇ ਮੁੱਲਾਂਪੁਰ ਕੋਲੇ ਮੇਰੇ ਨਾਨਕੇ ਆ।
ਹੂੰ।
ਉੱਥੇ ਦਿਓਲ ਤੇ ਜਗਪਾਲ ਦੋ ਗੋਤ ਹੈ ਜੱਟਾਂ ਦੇ, ਮੇਰੀ ਮਾਂ ਜਗਪਾਲਾਂ ਦੀ ਧੀ ਸੀ। ਉੱਥੇ ਅਸੀਂ ਬੋਪਾ ਰਾਏ ਕਲਾਂ, ਮੈਂ ਮੁੱਖ ਮੰਤਰੀ ਹੁੰਦਾ, ਜੇ ਪੈਂਤੀ ਦਿਨ ਤੋਂ ਬਾਅਦ ਮੈਂ ਤੁਹਾਨੂੰ ਨਾ ਕੱਢਦਾ, ਮੇਰੀ ਮਾਂ ਨੇ ਮੇਰੇ ਥਾਪੀ ਮਾਰਨੀ ਸੀ ਸਿਰ ਤੇ ਵੀ ਇੱਥੇ ਬੂਥਾ ਚੱਕੀ ਬੈਠਾ, ਜਾਂ ਇਹਦੇ ਘਰੇ ਆ ਜਾਓ, ਧਰਮੀ ਫੌਜੀ ਕੱਢ।
ਹੂੰ।
ਇਹਨਾਂ 'ਚ ਜਾਨ ਹੈ ਕਿਸੇ 'ਚ? ਇਹਨਾਂ 'ਚ ਅਣਖ ਹੈ? ਨਾਲੇ ਅਸੀਂ ਲੈਣਾ ਕੀ ਹੈ? ਮੈਂ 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 ਕਿਸੇ ਤੋਂ ਫੰਡ ਨਹੀਂ ਲੈਂਦਾ, ਨਾ ਮੈਂ ਲੈਣਾ, ਤੇ ਮੈਂ ਕੀ ਲੈਣਾ ਫੰਡਾਂ ਫੁੰਡਾਂ ਚੋਂ? ਉਹ ਤਾਂ ਐਵੇਂ ਹੀ ਹੈ ਫੰਡ ਫੁੰਡ।
ਹੂੰ।
ਮੈਂ ਹਿਸਟਰੀ ਦੱਸੀ ਦੀ ਨਹੀਂ ਆਪਦੀ। ਆ ਕਿੱਡੇ ਕਿੱਡੇ ਦੇਵਤਿਆਂ ਵਰਗੇ ਅੱਠ ਬੰਦੇ ਖੜੇ ਹੋਰ ਜਿਹੜੇ ਸੁਣ ਰਹੇ ਗੁਰਦੁਆਰੇ 'ਚ ਸੁਣ ਰਹੇ ਹੈ, ਬਾਕੀ ਸੁਣਨ ਵਾਲੇ ਹਜ਼ਾਰਾਂ ਹੈ। ਮੈਂ ਬਣ ਗਿਆ ਲੀਡਰ ਤੇ ਹੱਥ ਹੁੱਥ ਬੰਨ੍ਹ ਕੇ ਮੇਰੇ ਕੋਲੇ ਆ ਕੇ ਬਾਈ ਆ ਕੇ ਮੈਂ ਦੁੱਖ ਸੁੱਖ ਦੀ ਲਿਸਟ ਪੜ੍ਹੀ ਕਿੰਨੇ ਕੁ ਹੈ। ਮੈਂ ਅੰਤ ਫੈਸਲਾ ਕੀਤਾ ਵੀ ਸਾਰੇ ਬਾਹਰ ਜਾਣਗੇ।
ਅੱਛਾ, ਟੋਟਲ ਕਿੰਨੇ ਕਿੰਨੇ ਕੁ ਜਿਹੜੇ ਤੁਸੀਂ ਛੁਡਾਏ ਸੀ ਉਸ ਸਮੇਂ ਜੇਲ੍ਹ ਦੇ ਵਿੱਚ ਜਦੋਂ ਤੁਸੀਂ ਮੰਤਰੀ ਬਣੇ ਸੀ? ਕੁਝ ਪੰਜਾਬ ਦੇ ਨਾਲ ਵੀ ਸੰਬੰਧਿਤ ਸੀ ਕਹਿੰਦੇ ਬੜੇ ਲੋਕਾਂ
ਨਹੀਂ, ਪੰਜਾਬ 'ਚ ਤਾਂ ਮੈਂ ਛੁਡਾ ਹੀ ਨਹੀਂ ਸਕਦਾ ਯਾਰ, ਜਦੋਂ ਮੈਂ ਪੰਜਾਬ ਦਾ ਮੈਂ ਪੰਜਾਬ ਦੇ ਗਵਰਨਰ ਕੋਲੋਂ ਪੰਜਾਬ ਦੇ ਮੁੱਖ ਮੰਤਰੀ ਦੀ ਸਹੁੰ ਹੀ ਨਹੀਂ ਚੁੱਕੀ।
ਨਹੀਂ ਨਹੀਂ, ਕਹਿੰਦੇ ਕੁਝ ਕੁਝ ਪੰਜਾਬ ਦੇ ਬੰਦੇ। ਨਹੀਂ ਨਹੀਂ, ਕੁਝ ਕਹਿੰਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕਰਨ ਵਾਸਤੇ ਆਏ ਸੀ ਕੋਈ ਸਰਦਾਰ ਭਾਈਚਾਰੇ ਦੇ ਲੋਕ, ਕੋਈ ਹੈ ਇਦਾਂ ਦਾ ਕੋਈ?
ਮੈਨੂੰ ਕੋਈ ਇੱਕ ਬੰਦਾ ਪੰਜਾਬ ਚੋਂ ਪੰਜਾਬ ਦੇ ਬੰਦੀਆਂ ਦੀ ਪੈਰਵਾਈ ਕਰਨ ਨਹੀਂ ਆਇਆ,
ਅੱਛਾ।
ਇੱਕ ਵੀ ਨਹੀਂ ਆਇਆ, ਇੱਕ ਇੱਕ ਇੱਕ। ਮੈਨੂੰ ਨਹੀਂ ਪਤਾ ਕਿਉਂ ਨਹੀਂ ਆਏ। ਸਿਰਫ ਇੱਕ ਸਿਫਾਰਿਸ਼ ਆਈ ਸੀ। ਕਿਹੜਾ ਗੁਰਦੁਆਰਾ ਸਾਹਿਬ ਆ?
ਨਵੀਨ ਸਿੰਘ ਸਭਾ।
ਹੈਂ?
ਨਵੀਨ ਸਿੰਘ ਸਭਾ।
ਨਵੀਨ ਸਿੰਘ ਸਭਾ ਪਟਿਆਲੇ ਬੈਠੇ ਹੈ, ਇੱਧਰ ਮਹਾਰਾਜ ਦੀ ਦੇਹ ਪ੍ਰਕਾਸ਼ ਹੈ। ਅੱਜ ਮੈਨੂੰ ਛੇੜ ਨਾ, ਮੈਂ ਗੱਲ ਕਹਿਣ ਲੱਗਾ ਇੱਕ।
ਮੈਂ ਕਿਹਾ ਕੋਈ ਕੱਢ ਦੋ, ਕੋਈ ਨਹੀਂ।
ਆ ਮੇਰੀ ਟੇਪ ਵੀ ਲੋਕੋ ਲੋਕਾਂ ਨੂੰ ਪਾਇਓ। ਮੇਰੇ ਕੋਲੇ ਜਿਹੜੇ Akali Dal ਦੇ, ਮੇਰੇ ਕੋਲੇ ਸੂਰਤ ਸਿੰਘ ਜਿਹੜੇ ਸੁਰਗਵਾਸ ਹੋ ਗਏ, ਗੁਰਦੁਆਰੇ ਬੈਠੇ ਤੇ ਉੱਤੋਂ ਕਿ ਮੇਰੇ ਕੀੜੇ ਪੈਣ ਜੇ ਗਲਤ ਕਹਾਂ, ਉਹਦਾ ਇੱਕ ਫੋਨ ਆਇਆ, ਕਹਿੰਦਾ ਜੀ Ramoowalia ਸਾਹਿਬ ਪੰਜ ਛੇ ਮਹੀਨੇ ਵਰਿਆਮ ਸਿੰਘ ਦੀ ਰਿਹਾਈ ਲੇਟ ਕਰ ਸਕਦੇ ਆ, ਇਹ ਨਹੀਂ ਕਿਹਾ ਨਾ ਕਰੋ, ਮੈਂ ਉਹ ਇਹ ਨਹੀਂ ਕਿਹਾ, ਸਿਰਫ ਕਿ ਲੇਟ ਕਰ ਦਿਓ।
ਹੂੰ। ਕਿਉਂ? ਅੱਛਾ।
ਮੈਂ ਕਿਉਂ? ਜਿਹੜੇ ਹੁਣ ਚੀਮਾ ਸਾਹਿਬ Akali Dal ਦੇ ਦਲਜੀਤ ਸਿੰਘ ਚੀਮਾ ਲੀਡਰ ਹੈ, ਇਹਨਾਂ ਨੇ ਮੈਨੂੰ ਨਹੀਂ ਕਿਹਾ, ਮੈਂ ਝੂਠ ਬਿਲਕੁਲ ਨਹੀਂ ਮਾਰਨਾ।
ਦਲਜੀਤ। ਹੂੰ ਹੂੰ।
ਦਲਜੀਤ ਸਿੰਘ ਚੀਮੇ ਨੇ ਆਪਦੇ ਮੂੰਹ ਤੋਂ ਨਹੀਂ ਮੈਨੂੰ ਕਿਹਾ, ਪਰ ਮੈਂ ਤਾਂ ਲਖਨਊ ਬੈਠਾ ਸੀ, ਇੱਥੋਂ ਉਹਨੇ ਕਿਹਾ, ਸੂਰਤ ਸੋਹਰਾ ਨੇ, ਭਾਈ ਸੂਰਤ ਸਿੰਘ ਨੇ, ਉਹਨੇ ਮੈਨੂੰ ਕਿਹਾ ਜੀ ਚੀਮਾ ਸਾਹਿਬ ਕਹਿੰਦੇ ਆ ਪੰਜ ਚਾਰ ਮਹੀਨੇ ਲੇਟ ਕਰ ਦਿਓ।
ਹੂੰ।
ਨਾ ਉਹ ਦੇਂਦਾ ਸੀ, ਨਾ ਮੈਂ ਦੇਂਦਾ ਸੀ। ਮੈਂ ਉੱਠ ਕੇ ਖੜਾ ਹੋ ਗਿਆ, ਮੈਂ ਭਾਈ ਸੂਰਤ ਸਿੰਘ, ਮੈਂ ਜੁੱਤੀਆਂ ਨਹੀਂ ਖਾਣੀਆਂ ਕਲਗੀਧਰ ਪਾਤਸ਼ਾਹ ਤੋਂ। ਕਲਮ ਮੈਨੂੰ ਉਹਨੇ ਦਿੱਤੀ, ਕਾਗਜ਼ ਮੇਰੇ ਸਾਹਮਣੇ ਉਹਦੀ ਸ਼ਕਤੀ ਨੇ ਧਰਿਆ।
ਹੂੰ
ਸੂਬਾ ਯੂਪੀ ਰਾਜ ਮੈਂ ਕਰਾਂ, ਮੈਂ ਕੌਣ ਆ? ਰਾਮੂ ਵਾਲੇ ਪਿੰਡ, ਤਿੰਨ ਪਿੰਡ ਗਿੱਲਾਂ ਦੇ, ਉਹਨਾਂ ਦੇ ਇੱਕ ਘਰ ਮੈਂ ਜੰਮ ਪਿਆ। ਮੈਂ ਕੌਣ ਆ? ਕਰਨੈਲ ਸਿੰਘ Ramoowalia ਕਮਿਸ਼ਨਰ ਦਾ ਪੁੱਤ ਹੈ। ਮੈਂ ਤਾਂ ਮੈਂ ਕਿਹਾ ਹੁਣ ਮੈਂ ਦਸਤਖਤ ਹੁਣੇ ਹੀ ਕਰੂੰਗਾ, ਪਰ ਮੈਂ ਫਿਰ ਕਹਿੰਦਾ ਚੀਮਾ ਸਾਹਿਬ ਨੇ ਮੈਨੂੰ ਨਹੀਂ ਕਿਹਾ, ਉਹ ਕਹਿੰਦਾ ਮੈਨੂੰ ਕਿਹਾ।
ਅੱਛਾ,
ਮੈਂ ਐਵੇਂ ਚੀਮਾ ਸਾਹਿਬ ਦਾ ਨਾਂ ਛੋਟਾ ਨਹੀਂ ਕਰਨਾ, ਪਰ ਮੈਨੂੰ ਨਹੀਂ ਉਹਨੇ ਕਿਹਾ ਸੀ। ਸੀਕੇ ਦੇ ਕੋਲੇ ਖੜੇ, ਉਹ ਕਹਿੰਦੇ ਕਿਹਾ ਤੁਹਾਨੂੰ ਰੂਟੀਨ 'ਚ ਹੀ। ਮੈਂ ਕਿਹਾ ਜੀ ਹੁਣ ਤੁਸੀਂ ਤੁਸੀਂ ਵੀ ਸ਼ਬਦ ਵਾਪਸ ਲਓ। ਇਹ ਇੱਕ ਦੋ ਤਿੰਨ, ਹੁਣ ਤੋਂ ਅੱਧੇ ਘੰਟੇ 'ਚ ਲਖਨਊ ਜੇ ਕੀ ਕਿਸੇ ਦੀ ਜੇਲ੍ਹ ਹੋ ਨਹੀਂ, ਜੇ ਯਾਦ ਆ ਜਾਊਗਾ।
ਸਹੀ ਹੈ।
ਮੈਂ ਉਹ ਜੇਲ੍ਹ ਦਾ ਦਰਵਾਜ਼ਾ ਖੁੱਲ੍ਹ ਗਿਆ, ਰਿਹਾ ਮਤਲਬ ਹੀ ਨਹੀਂ ਕਦੇ।
ਅੱਛਾ, ਫਿਰ ਰਿਹਾ ਹੋ ਗਿਆ। ਅੱਛਾ ਅੱਛਾ ਮੈਨੂੰ Ramoowalia ਸਾਹਿਬ ਦੱਸੋ, ਜੋ ਜਥੇਦਾਰਾਂ ਦੇ ਹਾਲਾਤ ਲਗਾਤਾਰ ਹੋ ਰਹੇ ਨੇ, ਤੁਸੀਂ ਦੇਖਿਆ ਵੀ ਕੰਟਰੋਵਰਸੀ ਲਗਾਤਾਰ ਚੱਲ ਰਹੀ ਹੈ।
ਹਾਂ ਹਾਂ ਸਵਾਲ
ਕੁਲਦੀਪ ਸਿੰਘ ਗੜਗਾ ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਲਗਾਏ ਗਏ ਨੇ, ਜਿਹਦੇ ਵਿੱਚ ਦਮਦਮੀ ਟਕਸਾਲ ਦੇ ਜਿਹੜੇ ਹਰਨਾਮ ਸਿੰਘ ਧੂਮਾ ਨੇ, ਉਹ ਕਹਿੰਦੇ ਅਸੀਂ ਜਿਹੜਾ ਪੰਥ ਉਹਨੂੰ ਪ੍ਰਵਾਨ ਨਹੀਂ ਕਰਦੀ।
ਹਾਂ ਹਾਂ
ਛੇ ਜੂਨ ਨੂੰ ਜਿਹੜਾ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਸੰਬੋਧਨ ਕਰਦੇ ਨੇ, ਸੰਗਤਾਂ ਨੂੰ ਸੰਬੋਧਨ ਕਰਦੇ, ਅਸੀਂ ਸੰਬੋਧਨ ਨਹੀਂ ਹੋਣ ਦੇਣਾ।
ਉਹ ਕੀ ਕਹਿੰਦੇ?
ਉਹ ਕਹਿੰਦਾ ਜੀ ਇਹ ਤਾਂ ਪੰਥ ਪ੍ਰਵਾਨ ਨਹੀਂ, ਪ੍ਰਵਾਨ ਜਥੇਦਾਰ ਨਹੀਂ ਹੈਗੇ ਜੀ ਕਹਿੰਦੇ।
ਕਿਹੜੇ?
ਕੁਲਦੀਪ ਸਿੰਘ ਗੜਗਾ ਜੀ ਕਹਿੰਦੇ ਕੁਲਦੀਪ ਸਿੰਘ ਗੜਗਾ ਜਿਹੜੇ ਨੇ ਪੰਥ ਨੂੰ ਪ੍ਰਵਾਨ ਨਹੀਂ ਹੈਗੇ ਜੀ ਉਹ।
ਹਾਂ, ਬਾਬਾ ਮੈਂ ਤਾਂ ਬੰਦਾ ਬਾਹਲਾ ਛੋਟਾ ਹੈ, ਐਡੇ ਵੱਡੇ ਸਰਬ ਭਾਰਤ ਯੁੱਧ 'ਚ ਮੈਨੂੰ ਨਾ ਖਿੱਚ, ਮੈਂ ਨਹੀਂ ਬੋਲਣਾ, ਨਹੀਂ ਬੋਲਣਾ, ਮੇਰਾ ਕੋਈ ਠੇਕਾ ਲੈ
ਨਹੀਂ, ਫਿਰ ਵੀ ਤੁਹਾਨੂੰ ਲੱਗਦਾ ਨਹੀਂ? ਮੇਰਾ ਮੇਰਾ ਸਵਾਲ ਹੈ ਕਿਉਂਕਿ ਕਿਉਂਕਿ ਜਥੇਦਾਰਾਂ ਨੂੰ ਲਗਾਉਣ ਤੇ ਜਿਹੜਾ ਵਿਧੀ ਵਿਧਾਨ ਹੈ ਉਸ ਤੇ।
ਬਾਬਾ। ਮੈਂ ਆਪਦੇ ਨਾਲ ਜਨਮ ਤੱਕ ਇਹ ਸ਼ਬਦ ਨਹੀਂ ਲਾਉਣਾ ਕਿ ਮੈਂ ਜਥੇਦਾਰਾਂ ਦੇ ਉੱਤੇ ਕਿੰਤੂ ਕੀਤਾ, ਮੈਂ ਨਹੀਂ ਲਾਉਣਾ।
ਅੱਛਾ ਜੀ,
ਲੇਕਿਨ ਜਿਹੜੇ ਕਿੰਤੂ ਕਰਾਉਂਦੇ ਆ ਉਹਨਾਂ ਦੇ ਟੱਬਰ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਘਰੇ ਰਹਿ ਲਾ ਲਏ, ਜਦੋਂ ਰਾਤ ਨੂੰ ਪ੍ਰਸ਼ਾਦਾ ਛਕਦੇ ਆ ਉਦੋਂ ਵੀ ਭਾਈ ਆਪਾਂ ਜਿਹੜਾ ਪ੍ਰਸ਼ਾਦਾ ਛਕਦੇ ਆ ਤੇ ਜਿਹੜੀ ਇਹਦੇ ਨਾਲ ਮੱਖਣੀ ਵੀ ਘੱਟ ਹੈ, ਘਿਓ ਵੀ ਘੱਟ ਹੈ, ਜਿਹੜੀ ਟੌਰ ਦਾ ਪੀਪਾ ਇਹ ਸਿਰਫ ਸਿੱਖ ਪੰਥ ਨੇ ਦਿੱਤਾ, ਇਹ ਟੌਰ ਤਾਂ ਨਹੀਂ ਘੱਟ ਜੂ।
ਹੂੰ, ਇਹ ਵੀ ਗੱਲ ਠੀਕ ਹੈ।
ਬਸ
ਚਲੋ ਠੀਕ ਹੈ, ਧੰਨਵਾਦ ਜੀ Ramoowalia ਸਾਹਿਬ, ਬਹੁਤ ਬਹੁਤ thank you.
ਹਾਂ ਚੱਲ ਕੇ ਤੇ ਠੀਕ ਹੈ, ਇੰਨਾ ਹੀ ਬੜਾ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਬਲਵੰਤ ਸਿੰਘ Ramoowalia ਜੀ ਨਾਲ ਵਿਸ਼ੇਸ਼ ਤੌਰ ਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਵੀ ਗੱਲਾਂ ਬਾਤਾਂ ਕਰੀਆਂ ਨੇ, ਜੇਲ੍ਹ ਦੇ ਵਿੱਚ ਉਹਨਾਂ ਨੇ ਕਿਵੇਂ ਸਫ਼ਰ ਦਾ ਸ਼ੁਰੂਆਤ ਕੀਤੀ ਹੈ ਤੇ ਉਸ ਤੋਂ ਬਾਅਦ ਕਿਵੇਂ ਜਿਹੜਾ ਨੇ ਉਹਨਾਂ ਨੇ ਬੰਦੀ ਸਿੰਘ ਜਿਹੜੇ ਨੇ ਰਿਹਾ ਕੀਤੇ ਨੇ, ਜਾਂ ਫਿਰ ਜਿਹੜੇ ਵਾਕਈ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਸਨ ਤਾਂ ਉਹਨਾਂ ਦੀ ਜਿਹੜੀ ਹੈ ਕੋਈ ਵੀ ਜਿਹੜਾ ਪੈਰਵਾਈ ਨਹੀਂ ਕਰਦਾ ਸੀ, ਤਾਂ ਆਖਰਕਾਰ ਇਹਨਾਂ ਨੇ ਪੈਰਵਾਈ ਕੀਤੀ ਹੈ ਤੇ ਹੋਰ ਤਮਾਮ ਗੱਲਾਂ ਬਾਤਾਂ ਕੀਤੀਆਂ ਨੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs.
Call or scan Q R code to contact us. Rodis Incorporated Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.